ਬਹੁਤ ਸਵਾਗਤ ਹੈ।
Thank you.
ਸਿੱਧਾ ਟੂ the point, ਅੱਜ ਤਿੰਨ ਸਵਾਲਾਂ ਦੇ ਜਵਾਬ ਲੈਣੇ ਆ। ਜਿਹੜਾ ਮੇਰਾ ਸ਼ੋਅ ਵੀ ਹੈ ਸੁਰਿੰਦਰ ਡੱਲਾ ਦੇ ਤਿੰਨ ਸਵਾਲ। ਅਸਲ 'ਚ ਸਵਾਲ ਸਟੂਡੈਂਟਸ ਦੇ ਹੁੰਦੇ ਨੇ। ਅੱਜ ਜਿਹੜੇ ਮੇਰੇ ਕੋਲੇ ਮੁੱਖ ਸਵਾਲ ਨੇ, Australia ਜੁਲਾਈ ਇਨਟੇਕ ਲਈ ਰਿਕੁਆਇਰਮੈਂਟਸ ਕਿੰਨੀ ਹੈ Australia ਜੁਲਾਈ ਇਨਟੇਕ ਲਈ?
ਦੇਖੋ ਜੀ, ਮਿਨੀਮਮ ਛੇ ਬੈਂਡ, ਛੇ ਬੈਂਡ, ਸਾਢੇ ਪੰਜ ਬੈਂਡ ਦੇ ਉੱਤੇ ਆਪਣੀ ਫਾਈਲ ਨਾ ਲਗਾਓ।
ਆਈਲੈਟਸ ਦੀ ਰਿਕੁਆਇਰਮੈਂਟ ਔਰ ਪਰਸੈਂਟੇਜ,
ਅਸੀਂ ਤਾਂ ਐਕਸੈਪਟ ਨਹੀਂ ਕਰਦੇ, ਕੁਝ ਲੋਕ ਕਰਦੇ ਨੇ, ਬਟ ਸਾਢੇ ਪੰਜ ਤੇ ਫਾਈਲ ਨਾ ਲਗਾਓ। ਘੱਟੋ ਘੱਟ ਛੇ ਬੈਂਡ ਔਰ ਮਿਨੀਮਮ ਸੱਠ ਪਰਸੈਂਟ ਮਾਰਕਸ।
ਔਰ ਕਿੰਨਾ ਕੁ ਡੈਡਲਾਈਨ ਹੈ, ਲਾਸਟ Time ਕਿੰਨਾ ਕੁ ਹੈ?
ਐਡਮਿਸ਼ਨ ਸਟਾਰਟ ਹੈਗੀਆਂ, ਮਈ ਜੂਨ ਤੱਕ ਚੱਲਣਗੀਆਂ। ਜਿੰਨੀ ਜਲਦੀ ਕਰਾ ਸਕੋ, ਬਾਰ੍ਹਵੀਂ ਦੇ ਐਗਜ਼ਾਮ ਦਿੰਦੇ ਕੰਡੀਸ਼ਨਲ ਆਫਰਸ ਆਪਣੀਆਂ ਅਪਲਾਈ ਕਰਨੀਆਂ ਸ਼ੁਰੂ ਕਰ ਦਿਓ ਜੀ।
ਜੀ। ਅੱਛਾ, ਈਜ਼ੀ PR ਲਈ ਹੁਣ Australia ਦੇ ਵਿੱਚ ਕੋਈ ਨਵੀਂ ਆਪਸ਼ਨ ਜਿੱਥੇ ਲੱਗੇ ਤੁਹਾਨੂੰ ਕਿ?
ਲੇਟੈਸਟ ਜਿਹੜੀ ਜਾਣਕਾਰੀ ਆਈ ਹੈਗੀ, South Australia ਵੱਲੋਂ ਆਈ ਹੈ। ਉਹਨੂੰ ਆਪਾਂ ਕਵਾਂਗੇ ਵੀ ਦਿਲ ਖੋਲ ਕੇ ਉਹਨਾਂ ਨੇ ਆਪਣਾ PR ਵਾਸਤੇ ਈਜ਼ੀ ਕਰ ਦਿੱਤਾ। South Australia, ਜਿਹਦੀ ਕੈਪੀਟਲ ਐਡੀਲੇਡ ਹੈਗੀ ਹੈ, ਜਿੱਥੇ ਸਾਡੇ ਕੋਲ ਕੈਪਲਨ ਬਿਜ਼ਨਸ ਸਕੂਲ ਔਰ I I B T plus University of South Australia ਹੈਗੇ ਨੇ। ਉੱਥੇ ਪੜਨ ਵਾਲੇ ਬੱਚਿਆਂ ਵਾਸਤੇ ਬਹੁਤ ਵਧੀਆ ਆਪਸ਼ਨਸ ਆਈਆਂ। ਪੜ੍ਹਾਈ ਕਰਕੇ PR ਆਲਮੋਸਟ ਸ਼ੋਰ ਹੈਗੀ ਆ। ਜਿਹੜੇ ਆਲਰੇਡੀ ਉੱਥੇ ਪੜ੍ਹ ਰਹੇ ਨੇ, ਰਹਿ ਰਹੇ ਨੇ, ਉਹਨਾਂ ਵਾਸਤੇ ਬਹੁਤ ਈਜ਼ੀ ਹੋ ਗਿਆ ਜੀ।
ਜੀ ਚਲੋ, ਸਾਊਥਰਨ Australia ਦੇ ਵਿੱਚ ਐਡੀਲੇਡ ਚੰਗੇ ਕੋਰਸਸ, Colleges ਅੱਛੇ ਹੈਗੇ ਨੇ ਉੱਥੇ
ਜੀ, ਬਹੁਤ ਵਧੀਆ, ਬਹੁਤ ਵਧੀਆ। Adelaide is the fourth biggest city of Australia. Regional area ਦਾ ਹੋਣ ਤੋਂ ਭਾਵ ਇਹ ਨਹੀਂ ਹੈ ਵੀ ਪਿੰਡ ਹੈ, it is a very big city.
ਜੀ। ਨਵੇਂ ਸਟੂਡੈਂਟਸ ਨੂੰ ਐਡੀਲੇਡ ਦੇ ਵਿੱਚ ਕੀ ਪੋਸਿਬਿਲਿਟੀਜ਼ ਬਣਨਗੀਆਂ, ਉਹਨਾਂ ਨੂੰ ਵੀ ਜਾਣਾ ਚਾਹੀਦਾ ਹੈ?
ਬਿਲਕੁਲ ਜੀ, ਨਵੇਂ ਸਟੂਡੈਂਟਸ, ਕਿਉਂਕਿ ਪੁਸ਼ ਆ ਰਿਹਾ ਕਿਤੇ ਨਾ ਕਿਤੇ ਰੀਜਨਲ ਏਰੀਆਜ਼ ਨੂੰ ਵਸਾਉਣ ਦਾ, ਰੀਜਨਲ ਏਰੀਆਜ਼ ਵਿੱਚ ਨਵੇਂ ਸਟੂਡੈਂਟਸ ਵੀ ਜਾਣ। ਸਰਕਾਰ ਵੱਲੋਂ, ਜਿਹੜੀ Australia ਦੀ ਯੂਨੀਅਨ ਗਵਰਨਮੈਂਟ ਹੈ, ਉਹਦੇ ਵੱਲੋਂ ਇਸ ਚੀਜ਼ ਤੇ ਪੁਸ਼ ਆ ਰਿਹਾ। ਇਨਸੈਂਟਿਵਸ ਤਾਂ ਹੀ ਦਿੱਤੇ ਜਾ ਰਹੇ ਨੇ, because ਇਨਸੈਂਟਿਵਸ ਹੋਣਗੇ, PR ਦਾ ਲਾਲਚ ਹੋਏਗਾ ਤੇ ਬੱਚੇ ਉੱਥੇ ਜ਼ਿਆਦਾ ਜਾਣ।
ਜੀ। ਪੜ੍ਹਾਈ ਜ਼ਿਆਦਾ ਖਰਚੀਲੀ ਤਾਂ ਨਹੀਂ ਸਾਊਥਰਨ Australia 'ਚ?
ਰਿਲੇਟਿਵਲੀ ਸਸਤੀ ਹੈਗੀ ਹੈ ਮੈਲਬਨ ਸਿਡਨੀ ਨਾਲੋਂ। ਪੰਦਰਾਂ ਸੋਲਾਂ ਹਜ਼ਾਰ ਡਾਲਰ ਪਰ ਐਨਮ ਦੇ ਵਿੱਚ ਮੇਰੇ ਕੋਲ ਡਿਗਰੀ ਦੀਆਂ ਆਪਸ਼ਨਸ ਹੈਗੀਆਂ, ਬੈਚਲਰਸ, ਮਾਸਟਰਸ ਡਿਗਰੀ ਉੱਨੀ ਵੀਹ ਹਜ਼ਾਰ ਡਾਲਰ ਚ ਹੈ, ਜਿਹੜੀਆਂ ਕਿ ਦੂਸਰੇ ਨਾਲੋਂ ਆਲਮੋਸਟ ਚਾਲੀ ਪਰਸੈਂਟ ਚੀਪਰ ਹੈਗੀਆਂ।
ਚਾਲੀ ਪਰਸੈਂਟ ਘੱਟ ਹੈ।
ਐਗਜ਼ੈਕਟਲੀ।
ਚਲੋ, ਇੱਕ ਸਵਾਲ ਬਾਰ-ਬਾਰ ਕਈ ਸਟੂਡੈਂਟਸ ਮੇਰੇ ਤੋਂ ਪੁੱਛਦੇ ਨੇ, ਕੱਲੇ ਕੱਲੇ ਸਾਡੇ ਪੈਨਲ ਤੇ ਜਿਹੜੇ ਕੰਸਲਟੈਂਟ ਨੇ, Trivedi Overseas ਦਾ Australia ਦਾ ਸਕਸੈਸ ਰੇਟ ਕਿੰਨਾ ਹੈ?
We work on around ninety percent plus success rate ਜੀ। ਪਿਛਲੀ ਇਨਟੇਕ ਦੇ ਵਿੱਚ ਅਸੀਂ ਕਰੀਬਨ ਪਚਾਨਵੇਂ ਪਰਸੈਂਟ ਤੇ ਕੰਮ ਕੀਤਾ ਹੈਗਾ ਐਂਡ ਹੋਪਫੁਲੀ ਇਹ ਇਨਟੇਕ ਵੀ ਵਧੀਆ ਹੀ ਰਹੇਗਾ, ਅੱਛੇ ਨਾਲ ਕੰਮ ਕਰਾਂਗੇ, because ਬੜੀ ਆਪਣੇ ਵੱਲੋਂ ਵੈਟਿੰਗ ਕਰਕੇ ਪੂਰੀ ਮਿਹਨਤ ਲੱਗਦੀ ਹੈ ਫਾਈਲ ਦੇ ਉੱਪਰ, we put an effort, but ਕਿਤੇ ਨਾ ਕਿਤੇ ਰਿਫਿਊਜ਼ਲ ਜ਼ਰੂਰ ਹੁੰਦੇ ਨੇ, ਬਟ ਉਹਨੂੰ ਬਹੁਤ ਲਿਮਿਟਿਡ ਰੱਖੀਦਾ ਜੀ।
ਚਲੋ, thank you Trivedi Sahib.
Thank you ਜੀ।
Thank you.